ਦਲਬੀਰ ਗੋਲਡੀ ਦੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਬਾਅਦ Sangrur 'ਚ ਸਮੀਕਰਨ ਬਦਲ ਗਏ ਨੇ। ਸੁਭਾਵਿਕ ਹੈ, Sukhpal Khaira ਨੂੰ ਝਟਕਾ ਲੱਗਿਆ ਹੈ। ਹਾਲਾਂਕਿ ਪਾਰਟੀ ਦਾ ਦਾਅਵਾ ਹੈ ਕਿ ਕੋਈ ਫਰਕ ਨਹੀਂ ਪੈਂਦਾ। ਅਜਿਹੇ 'ਚ Rajinder Kaur Bhattal ਨੇ ਅਪੀਲ ਕੀਤੀ ਕਿ ਉਹ Sukhpal Khaira ਦਾ ਸਾਥ ਦੇਣ।
ਜੋ ਮਰਜ਼ੀ ਹੋ ਜਾਵੇ, ਕਾਂਗਰਸ ਪਾਰਟੀ ਸਾਡੀ ਜਿਹੜੀ ਹੈਗੀ ਆ ਉਹ ਥੰਮ ਵਾਂਗੂ ਇਕਜੁੱਟ ਖੜੀ ਹੈ। ਕੌਣ ਆਉਂਦਾ, ਕੌਣ ਜਾਂਦਾ, ਸਾਨੂੰ ਤਾਂ ਨਜ਼ਰ ਦੇ ਵਿੱਚ ਇੱਕੋ ਹੀ ਚੀਜ਼ ਹੈਗੀ ਹੈ, ਸਾਰੇ ਹੈ ਸਾਰੇ। ਇਸ ਵਕਤ ਇਹ ਨਹੀਂ ਤੇਰੇ ਮੇਰੇ ਕਰਕੇ ਵਾਲਾ ਵਕਤ ਨਹੀਂ ਹੈ। ਇਸ ਵਕਤ ਇਹ ਹੈ ਕਿ ਤੁਸੀਂ ਕਿਹੜਾ ਬੰਦਾ ਚੁਣ ਕੇ ਭੇਜਦੇ ਹੋ। ਇੱਕ ਪਾਸੇ ਜੇ ਆਪਾਂ ਦੇਖੀਏ ਪਿੱਤਲ ਦੀਆਂ ਗੋਲੀਆਂ ਪਈਆਂ ਤੇ ਇੱਕ ਪਾਸੇ ਸੋਨਾ ਤੇ ਹੀਰਾ ਪਿਆ। ਇਸ ਕਰਕੇ ਸਾਨੂੰ ਅੱਜ ਬਚਾਉਣ ਵਾਸਤੇ ਲੋਕ ਜਾਨ ਦੀ ਤਲੀ ਧਰੀ ਤੇ ਫਿਰਦੇ ਆ। ਸਾਰੇ ਵਰਗ ਔਖੇ ਨੇ, ਸਾਰੇ ਲੋਕ ਔਖੇ ਨੇ। ਅੱਜ ਉਹਨਾਂ ਦੀ ਆਵਾਜ਼ ਜਾ ਕੇ ਉੱਥੇ ਗੂੰਜੇ ਦਿੱਲੀ ਦੇ ਵਿੱਚ। ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਜਾਨ ਦੀ ਬਾਜੀ ਲਾ ਕੇ ਲੜੇ। ਇਹ ਸਾਹਮਣੇ ਮੈਨੂੰ ਕਹਿਣ ਦੀ ਲੋੜ ਨਹੀਂ, ਸਾਰੇ Punjab ਨੇ ਦੇਖਿਆ Sukhpal Khaira ਪਬਲਿਕ ਮੁੱਦਿਆਂ ਤੇ, ਲੋਕ ਦੇ ਮੁੱਦਿਆਂ ਤੇ ਜਾਨ ਦੀ ਬਾਜੀ ਲਾ ਕੇ ਲੜਿਆ ਤੇ ਇਸ ਕਰਕੇ ਲੋਕ ਆਪੋ ਤੌਰ ਤੇ ਉੱਠ ਕੇ ਤੁਰੇ ਪਏ ਹੈ ਜਿਤਾਉਣ ਵਾਸਤੇ। ਸ਼ਾਨਦਾਰ ਜਿੱਤ ਹੋਣੀ ਹੈ।